ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ। Baazi Murrah bull YouTube channel ਤੇ ਤੁਹਾਡਾ ਸਵਾਗਤ ਹੈ ਵੀਰੇ। ਹੋਰ ਸੁਣਾਓ ਭਰਾ, ਕੀ ਹਾਲ ਚਾਲ ਨੇ? ਕਿਵੇਂ ਸਿੱਧਾ? ਅੱਜ ਬਹੁਤ ਹੀ ਟਾਈਮ ਬਾਅਦ ਵੀਡੀਓ ਅਪਲੋਡ ਕਰਨ ਲੱਗੇ ਆ, ਮਿਨੀਮਮ 2 ਮਹੀਨਿਆਂ ਬਾਅਦ। ਬਸ ਸਮਾਂ ਹੀ ਨਹੀਂ ਲੱਗਦਾ ਸੀ ਤੇ ਹੁਣ ਕੁਛ ਨਾ ਕੁਛ ਕੋਸ਼ਿਸ਼ ਕਰਾਂਗੇ ਟਾਈਮ ਕੱਢ ਕੇ ਤੁਹਾਡੇ ਕਮੈਂਟ ਵਗੈਰਾ ਪੜ੍ਹ ਕੇ ਉਹਦੇ ਹਿਸਾਬ ਨਾਲ ਵੀਡੀਓ ਵਗੈਰਾ ਬਣਾਉਣ ਦੀ। ਤੇ ਆਹ ਤੁਹਾਡੇ ਸਾਹਮਣੇ ਜਿਹੜੀ ਸਕਰੀਨ ਤੇ ਕੱਟੀ ਦਿਖ ਰਹੀ ਆ, ਇਹ ਆਪਣੇ ਬਿਰਲੇ ਬੁੱਲ ਦੀ ਜਿਹੜੀ ਝੋਟੀ ਸੂਈ ਆ, ਉਹਦੇ ਵਿੱਚੋਂ ਬਜਰੰਗੀ ਲਜਵਾਣਾ ਦੀ ਕੱਟੀ ਆਈ ਆ। ਤੇ ਇਹਦੀ ਏਜ ਹੋ ਗਈ ਲਗਭਗ 4 ਮਹੀਨੇ ਮੈਂ ਕਹਿੰਦਾ ਯਾਰ, ਬਾਕੀ ਐਗਜ਼ੈਕਟ ਮੈਂ ਦੇਖਣਾ ਪੈਣਾ। 4 ਕੁ ਮਹੀਨੇ ਦੇ ਨੇੜੇ ਹੋ ਗਈ ਇਹ, 4 ਦੀ ਹੋ ਗਈ ਹੋਊ ਜਾਂ ਪੂਰਾ ਵੱਧ ਵੀ ਹੋਊ। ਜਿਹੜੇ ਭਰਾ ਦੇਖਦੇ ਆਪਣੇ YouTube channel ਤੇ ਵੀਡੀਓ ਲਗਾਤਾਰ, ਉਹਨਾਂ ਨੂੰ ਅੰਦਾਜ਼ਾ ਹੋ ਜੂ। ਮੇਰੇ ਦਿਮਾਗ 'ਚੋਂ ਨਿਕਲਿਆ ਹੋਵੇ ਕਿਹੜੇ ਟਾਈਮ ਸੂਈ ਸੀ ਝੋਟੀ, ਲਿਖੀ ਹੋਈ ਆ ਤਰੀਕ ਉਹਦੀ। ਓਏ ਤੇ ਹਾਈਟ ਲੈਂਥ ਸੋਹਣੀ ਹੈ ਇਹਦੀ, ਫੇਸ ਦੀ ਬਿਊਟੀ ਵਗੈਰਾ ਬਹੁਤ ਚੰਗੀ ਆ। ਜਿਵੇਂ ਇਹਦੀ ਮਾਂ ਦਾ ਕੱਦ ਮੈਨੂੰ ਥੋੜ੍ਹਾ ਜਿਹਾ ਮਧਰਾ ਲੱਗਦਾ ਸੀ, ਉਧਰ ਹੋ ਜਾ ਪੁੱਤ, ਤੇ ਇਹਦੀ ਉਹ ਚੀਜ਼ ਇੰਪਰੂਵ ਹੋਈ ਲੱਗਦੀ ਆ। ਕੋਸ਼ਿਸ਼ ਕਰਦਾ ਜੇ ਇਹਨੇ ਇੱਧਰ ਨੂੰ ਘੁੰਮ ਗਈ ਤਾਂ। ਦੇਖੋ, ਇਹਨੂੰ ਹੁਣ ਕੋਈ ਬਹੁਤੀ ਖੁਰਾਕ ਦੁੱਧ ਨਹੀਂ ਪੈ ਰਿਹਾ, ਦੁੱਧ ਤਾਂ ਜਮਾਂ ਹੀ ਬੰਦ ਆ ਇਹਦਾ। 3 ਮਹੀਨੇ ਦਾ ਦੁੱਧ ਬੰਦ ਕਰਤਾ ਸੀ ਵੀਰੇ ਆਪਾਂ 90 ਦਿਨਾਂ ਤੇ। ਜਦੋਂ ਪਿਆਇਆ ਇਹਨੂੰ ਰੋਜ਼ ਦਾ 5 ਕਿਲੋ ਦੁੱਧ ਪੀਂਦੀ ਸੀ ਵੀਰੇ ਇਹ। ਤੇ ਹੁਣ ਇਹ ਤੋਂ ਬਾਅਦ ਵੀਰੇ ਆਪਾਂ ਪਿਆ ਨਹੀਂ ਸਕਦੇ। ਜੇ ਹੁਣ ਕਹੀਏ ਵੀ ਇਹ ਲੋੜ ਤੋਂ ਜ਼ਿਆਦਾ ਦੁੱਧ ਪਿਆ ਕੇ ਆਪਾਂ ਨੂੰ ਕੁਛ ਨਹੀਂ ਬਚਦਾ ਉਹਦੇ ਚੋਂ। ਪਹਿਲਾਂ ਪਿਆ ਕੇ ਵੀ ਦੇਖਿਆ ਇੱਕ ਝੋਟੀ ਨੂੰ, ਪਰ ਬਹੁਤਾ ਦੁੱਧ ਦੇਣ ਪਿਆਉਣ ਨਾਲ ਕੋਈ ਬਹੁਤਾ ਫਾਇਦਾ ਨਹੀਂ ਹੋਇਆ। ਹੁਣ ਦੇਖੋ ਲੰਬਾਈ ਕਿੰਨੀ ਹੈ ਕੱਟੀ ਦੀ। ਮੇਰੀ ਆਪਦੀ ਹਾਈਟ ਜ਼ਿਆਦਾ ਕਰਕੇ ਕਈ ਵਾਰੀ ਕੈਮਰਾ ਉੱਚਾ ਹੋ ਜਾਂਦਾ। ਤੇ ਦੇਖੋ ਵੀ ਹੁਣ ਹਾਈਟ ਲੈਂਥ ਬਹੁਤ ਚੰਗੀ ਕੱਟੀ ਬਣਨ ਦੀ ਉਮੀਦ ਆ, ਬਹੁਤ ਚੰਗੀ ਮੱਝ ਬਣਨ ਦੀ। ਤੇ ਹੁਣ ਇਹਨੂੰ ਦੁੱਧ ਬੰਦ ਕਰਤਾ ਸੀ 3 ਮਹੀਨੇ ਤੇ, ਕਾਰਗਲ ਦੀ ਕਾਫ ਸਟਾਰਟਰ ਫੀਡ ਵੀਰੇ ਚਾਲੂ ਕਰੀ ਆ। ਮਿਲਕ ਵੇਨ ਦੇਖ ਸਕਦੇ ਹੋ ਤੁਸੀਂ ਇਹਦੇ ਥੱਲੇ, ਆਹ ਦੇ ਥੱਲੇ ਕਿੰਨੀ ਜ਼ਿਆਦਾ ਮੋਟੀ ਆ। ਦੇਖੋ ਨੇੜੇ ਹੋ ਕੇ ਦਿਖਾਉਣਾ ਜੇ ਦਿਖਾਤੀ ਤਾਂ।
ਹਜੇ ਇਹ ਲਾਡ ਜਿਹਾ ਕਰਦੀ ਆ, ਉਦੋਂ ਹੀ ਘੁੰਮ ਜਾਂਦੀ ਉਧਰ ਨੂੰ। ਥਣ ਨਹੀਂ ਦਿਖਾਉਣ ਦੇਣੇ, ਜੇ ਦੇਖਣ ਦੇ ਤੇ ਕੀ ਕਹਿਣਾ। ਅਡਰ ਕੁਆਲਿਟੀ ਵੀ ਪੂਰੀ ਚੰਗੀ ਆ, ਪਰ ਇਹਦੇ ਤੇ ਹੁਣ ਕੋਈ ਬਹੁਤਾ ਜ਼ੋਰ ਨਹੀਂ। ਜੇ ਕੋਈ ਕਹੇ ਵੀ ਇਹ ਲਿੱਸੀ ਆ ਭਰਾ, ਵੀ ਇਹਨੂੰ ਹੁਣ ਰੋਜ਼ ਦੀ 0.75 ਕਿਲੋ ਇਹ ਕਾਫ ਸਟਾਰਟਰ ਖਾ ਜਾਂਦੀ ਆ ਕਾਰਗਲ ਦੀ, ਉਹਦੇ 'ਤੇ ਆਪਾਂ ਨੂੰ ਇੰਨਾ ਕੁ ਭਰੋਸਾ ਵਾ ਵੀ ਜੇ ਕਾਰਗਲ ਦੀ ਕਿਲੋ ਕਾਫ ਸਟਾਰਟਰ ਖਾਂਦੀ ਆ ਇਹ, ਤਾਂ ਕਿਸੇ ਚੀਜ਼ ਹੋਰ ਦੁੱਧ ਪਾਣੀ ਦੀ ਨਹੀਂ ਕੋਈ ਲੋੜ ਨਹੀਂ, ਇਕੱਲੀ ਕਾਫ ਸਟਾਰਟਰ ਨਾਲ ਵਧੀਆ ਗਰੋਥ ਕਰ ਸਕਦੀ ਹੈ ਇਹ। ਅਤੇ ਹਜੇ ਤੱਕ ਇਹਨੂੰ ਕੋਈ ਮੜੱਪਾਂ ਵਾਲੀ ਗੋਲੀ ਨਹੀਂ ਦਿੱਤੀ, ਕੁਛ ਨਹੀਂ ਦਿੱਤਾ। ਕਈ ਵਾਰ ਆਪਾਂ ਬਹੁਤੇ ਇਸ ਚੀਜ਼ 'ਚ ਵੀ ਅੜ ਜਾਂਦੇ ਹਾਂ ਨਾ ਕੰਮ, ਜਦੋਂ ਇਹ 'ਚ ਕੋਈ ਲੱਛਣ ਦਿਖਣਗੇ ਮੜੱਪਾਂ ਵਾਲੇ ਉਦੋਂ ਲਾਵਾਂਗੇ। ਇੱਕ ਇਹਦੇ ਆਇਵਰਮੈਕਟਨ ਦਾ ਇੰਜੈਕਸ਼ਨ ਲਾਇਆ ਸੀ, ਉਹਦੇ ਨਾਲ ਕੁਛ ਨਾ ਕੁਛ ਡੀਵਾਰਮਿੰਗ ਹੋ ਜਾਂਦੀ ਆ। ਉਹ ਇਹਦੇ ਚਮੜੀ ਰੋਗ ਜਿਹਾ ਸੀਗਾ ਹਲਕਾ ਜਿਹਾ, ਉਹਦੇ ਕਰਕੇ ਸੀ ਉਹ। ਅਤੇ ਫੇਸ ਕੁਆਲਿਟੀ ਦੇਖੋ ਤੁਸੀਂ, ਬਜਰੰਗੀ ਦੇ ਬੱਚੇ ਚੰਗੇ ਆਉਂਦੇ ਆ। ਚਲੋ ਆਪਣੀ ਇੱਛਾ ਸੀਗੀ ਵੀ ਇੱਕ ਬੱਚਾ ਬਜਰੰਗੀ ਦਾ ਘਰੇ ਪਾਲ ਕੇ ਦੇਖੀਏ ਵੀ ਕੀ ਭਾਅ ਵਿਕਦੀ ਆ, ਅਤੇ ਜਿਹੋ ਜਿਹਾ ਦੁੱਧ ਕੱਢੂ ਆਪਾਂ ਦੱਸਾਂਗੇ। ਇਹਦੀ ਮਾਂ ਦਾ ਦੁੱਧ ਰਿਹਾ ਵਾ, ਬਹੁਤੇ ਭਰਾਵਾਂ ਨੇ ਪੁੱਛਿਆ ਵੀ ਬਿਰਲੇ ਦੀ ਝੋਟੀ ਨੇ ਕਿੰਨਾ ਦੁੱਧ ਕੱਢਿਆ। ਆਪਣੇ ਕੋਲੇ ਵੀਰੇ 13 ਕਿੱਲੋ 'ਤੇ ਗਈ ਆ ਉਹ ਪੀਕ 'ਤੇ। ਹੁਣ ਇਸ ਟਾਈਮ 11, 11.5, 11, 11.5 ਰੋਜ਼ ਦੁੱਧ ਜੋਖੀ ਦਾ ਉਹਦਾ, ਇੰਨੇ ਕੁ ਦੁੱਧ 'ਤੇ ਚੱਲਦੀ ਆ। ਇਹ ਆਪਦੀ ਮਾਂ ਨੂੰ ਕਿੰਨਾ ਫਰਕ ਪਊ ਇਹ ਵੀ ਆਪਾਂ ਨੂੰ ਪਤਾ ਲੱਗ ਜੂ, ਪਹਿਲੇ ਸੂਏ ਕੀ ਕੱਢੂ। ਇਹਦੀ ਮਾਂ 2.5 ਸਾਲ ਦੀ ਸੂਪੀ ਸੀ ਆਪਣੇ ਕੋਲੇ ਅਤੇ 13 ਕਿੱਲੋ ਦੁੱਧ ਕੱਢਿਆ। ਇਸ ਟਾਈਮ 11 ਕਿੱਲੋ ਤੋਂ 4 ਮਹੀਨੇ ਦੀ ਸੂਈ ਹੋਈ 11, 11.5 ਕਿੱਲੋ ਕਰਦੀ ਆ। ਫੀਡ 'ਚ ਉਹਨੂੰ ਵੀ ਇਸ ਟਾਈਮ ਇਹਦੀ ਮਾਂ ਨੂੰ ਕਾਰਗਲ ਦੀ ਫੀਡ ਹੀ ਪੈ ਰਹੀ ਆ। ਕਾਰਗਲ ਦੀ 8000 ਰੋਜ਼ ਦੀ ਪਾ ਦਿੰਦੇ ਆਪਾਂ ਉਹਨੂੰ 4 ਕਿੱਲੋ, ਅਤੇ 2 ਕਿੱਲੋ ਐਨਰਜੀ ਬੂਸਟਰ ਪੈ ਜਾਂਦਾ, ਕਿੱਲੋ ਕੁ ਉਹਨੂੰ ਪੈ ਜਾਂਦੀ ਆ ਪ੍ਰੋਟੀਨ। ਅਤੇ ਕੋਸ਼ਿਸ਼ ਕਰਦਾ ਜੇ ਦਿਖਾਉਣ ਦੀ ਤੁਹਾਨੂੰ ਉਹ ਵੀ ਝੋਟੀ। ਹਾਂਜੀ, ਆਹ ਖੜ੍ਹੀ ਹੈ ਵੀਰੇ ਇਹਦੀ ਮਾਂ ਬਿਰਲੇ ਵਾਲੀ। ਉਹ ਪਤਾ ਉਧਰ ਅਜੇ ਇੱਧਰ। ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆਈ ਹੈ ਜੀ, ਅਡਰ ਬਹੁਤ ਸੋਹਣਾ ਲੱਗਦਾ ਵੀਰੇ। ਦੇਖੋ ਸੀਲ ਪੂਰੀ ਆ, ਸਾਊ ਸੀਲ। ਉਸ ਪੱਖੋਂ ਬਿਰਲੇ ਦੇ ਬੱਚੇ ਠੰਡੇ ਆਉਂਦੇ ਆ। ਕੁਛ ਇਹਦੀ ਬਲੱਡ ਲਾਈਨ ਵੀ ਠੰਡੀ ਸੀ, ਕੁਛ ਇਹ ਨਹੀਂ ਕਹਿ ਸਕਦਾ ਵੀ ਠੰਡੀ ਨਹੀਂ, ਇਹਦੀ ਬਲੱਡ ਲਾਈਨ ਪਹਿਲਾਂ ਵੀ ਠੰਡੀ ਆ।
ਬਹੁਤ ਭਰਾ ਕਹਿੰਦੇ ਸੀਗੇ ਦਿਖਾਓ। ਥੋੜ੍ਹੀ ਜਿਹੀ ਲਿੱਸੀ ਹੋ ਗਈ ਸੀ ਮੱਝ ਝੋਟੀ ਇਹ। ਹੁਣ ਇਹਦੀ ਯਾਨੀ ਕਿ ਇਹ ਚੀਜ਼ ਇੰਪਰੂਵ ਕਰਨ ਮਾਰਿਆਂ ਨੇ ਹੀ ਇਹਨੂੰ ਐਨਰਜੀ ਬੂਸਟਰ ਕਾਰਗਲ ਤੇ ਲਿਆਂਦਾ, ਯਾਨੀ ਕਿ ਆਪਾਂ ਨੂੰ ਵਧੀਆ ਰਿਜ਼ਲਟ ਮਿਲਦੇ ਆ। ਹੋਰ ਕੋਈ ਭਰਾ ਯਾਨੀ ਕਿ ਇਹ 'ਤੇ ਬਹਿਸ ਵੀ ਨਹੀਂ ਕਰਦੇ ਆਪਾਂ। ਤੁਹਾਨੂੰ ਆਪ ਨੂੰ ਵੀ ਲਿੱਸੀ ਦੀਂਹਦੀ ਹੋਊ ਇਹ। ਤੇ ਹੁਣ ਦੇਖਦੇ ਆ, ਇੱਕ ਮਹੀਨਾ ਹੋਇਆ ਇਹਨੂੰ ਪਾਉਂਦੇ ਨੂੰ, ਸਿਹਤ ਦਾ ਫਰਕ ਪੈਣ ਲੱਗ ਗਿਆ। ਹਜੇ ਗੱਭਣ ਹੋਈ ਨਹੀਂ ਇਹ, ਹੀਟ ਕੱਢੀ ਨਹੀਂ। ਹੁਣ ਇਹਨੂੰ ਪਾਊਡਰ ਵਗੈਰਾ ਦਿੰਨੇ ਆ, ਫਿਰ ਕੱਢੂ ਹੀਟ। ਉਹ ਪੁੱਤ ਇੱਧਰ ਓਏ। ਚਵਾਈ ਦਾ ਟਾਈਮ ਹੋ ਚੁੱਕਿਆ, ਬਸ ਵੀਡੀਓ ਬਣਾ ਕੇ ਚਵਾਈ ਓ ਕਰਨ ਲੱਗਣਾ। ਓਕੇ ਭਰਾ, ਧੰਨਵਾਦ, ਫਿਰ ਮਿਲਦੇ ਹਾਂ।